ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਜੋ ਨਿਤਨੇਮ ਦੀਆਂ ਬਾਣੀਆਂ, ਉਹਨਾਂ ਦਾ ਜਾਪ ਕਰ ਰਹੇ ਹਾਂ। ਜੋ ਅੰਮ੍ਰਿਤ ਛਕਾਉਣ ਵੇਲੇ ਪੰਜ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈ, ਉਹਨਾਂ ਚੋਂ ਅੱਜ ਆਪਾਂ ਚੌਥੀ ਬਾਣੀ ਹੈ ਜਿਹੜੀ ਚੌਪਈ ਸਾਹਿਬ, ਇਹਦਾ ਜਾਪ ਕਰਾਂਗੇ। ਚੌਥੀ ਬਾਣੀ ਹੈ ਚੌਪਈ ਸਾਹਿਬ, ਤੇ ਇਹ ਦਸਮ ਗ੍ਰੰਥ ਦੇ ਵਿੱਚੋਂ ਤੀਸਰੀ ਬਾਣੀ ਲਈ ਗਈ ਹੈ। ਤਿੰਨ ਬਾਣੀਆਂ ਦਸਮ ਗ੍ਰੰਥ ਦੇ ਵਿੱਚੋਂ ਨੇ ਤੇ ਦੋ ਬਾਣੀਆਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜਪਜੀ ਸਾਹਿਬ ਅਤੇ ਆਨੰਦ ਸਾਹਿਬ ਲਈਆਂ ਗਈਆਂ ਨੇ। ਜਾਪ ਸਾਹਿਬ ਦੇ ਵਿੱਚੋਂ, ਦਸਮ ਗ੍ਰੰਥ ਦੇ ਵਿੱਚੋਂ ਜਾਪ ਸਾਹਿਬ, ਸਵਈਏ, ਜਿਨ੍ਹਾਂ ਨੂੰ ਅੰਮ੍ਰਿਤ ਸਵਈਏ ਵੀ ਕਹਿੰਦੇ ਨੇ, ਤੇ ਤੀਸਰੀ ਬਾਣੀ ਹੈ ਜਿਹੜੀ ਇਹ ਚੌਪਈ ਸਾਹਿਬ ਹੈ। ਸੋ ਚਾਰ ਹੈ ਨਾ, ਜਿਹੜਾ ਚੌਥੀ ਬਾਣੀ ਹੈ ਨਾ, ਚਾਰ ਦਾ ਮਹੱਤਵ ਬੜਾ ਹੈ ਸਿੱਖ ਧਰਮ ਦੇ ਵਿੱਚ, ਧਾਰਮਿਕ ਭਾਵਨਾਵਾਂ ਦੇ ਵਿੱਚ ਚਾਰ ਦਾ ਮਹੱਤਵ ਬਹੁਤ ਹੈ। ਚਾਰ ਪੁਕਾਰੇ ਨਾ ਤੂੰ ਮਾਨੇ, ਖਟ ਵੀ ਏਕਾ ਬਾਤ ਵਖਾਨੇ। 10 ਅਸ਼ਟੀ ਮਿਲ ਏਕੋ ਕਹਿਆ, ਤਾ ਵੀ ਜੋਗੀ ਭੇਦ ਨਾ ਲਹਿਆ। ਇਹ ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਫਰਮਾਇਆ, ਚਾਰ ਚਾਰ ਹੋਏ ਨੇ, ਚਾਰ ਵੇਦ ਨੇ ਤੇ ਖਟ ਛੇ ਦਰਸ਼ਨ ਨੇ ਜਿਹੜੇ ਜ਼ਿੰਦਗੀ ਦਾ ਮਾਰਗ ਦੱਸਦੇ ਨੇ, ਤੇ 18 ਪ੍ਰਾਣ ਨੇ। ਉਹ ਇੱਕੋ ਹੀ ਆਂਦੇ, ਸਿਮਰਤ ਸਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ। ਉਹ ਪੁੰਨ ਪਾਪ ਦੀ ਵਿਚਾਰ ਕਰਦੇ ਨੇ ਤੇ ਤੱਤ ਸਾਰ ਬਾਰੇ ਉਹਨਾਂ ਨੇ ਕਿਹਾ ਕਿ ਪੂਜਾ ਅਕਾਲ ਦੀ ਕਰੋ, ਇਹ ਗੱਲ ਬਿਲਕੁਲ ਨਹੀਂ ਕਹੀ। ਉਹਦੇ ਵਿੱਚ ਇਹ ਵਿਚਾਰ ਕੀਤੀ ਗਈ ਹੈ, ਪਾਪ ਕੀ ਹੈ ਤੇ ਪੁੰਨ ਕੀ ਹੈ। ਤੇ ਚਾਰ ਵੇਦ, ਚਾਰ ਹੀ ਯੁੱਗ ਹੋਏ ਨੇ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਚਾਰ ਯੁੱਗ ਹੋਏ ਨੇ। ਚਾਰ ਪਹਿਰ ਚਾਰ ਜੁਗੇ ਸਮਾਨੇ, ਰੈਣ ਭਈ ਤਬ ਅੰਤ ਨਾ ਜਾਣੈ। ਤੇ ਜ਼ਿੰਦਗੀ ਦੀ ਵੰਡ ਹੈ ਜਿਹੜੀ ਸਮੇਂ ਦੀ, ਦਿਨ ਦੀ ਵੰਡ ਹੈ ਜਿਹੜੀ, ਇਹ ਚਾਰ ਪਹਿਰਾਂ ਦੇ ਵਿੱਚ ਕੀਤੀ ਗਈ ਹੈ। ਚਾਰ ਪਹਿਰ, ਪਹਿਲਾ ਪਹਿਰ ਧੰਦੇ ਗਿਆ, ਦੂਜੇ ਪਹਿਰ ਸੋਇਆ, ਤੀਜੇ ਝਾਕ ਝਖਾਇਆ, ਚੌਥੇ ਭੋਰ ਭਇਆ। ਪਹਿਲਾ ਜਿਹੜਾ ਪਹਿਰ ਆ, ਉਹਦੇ ਵਿੱਚ ਇਨਸਾਨ ਉੱਠਦਾ ਹੈ, ਆਪਣੇ ਕੰਮ ਕਾਰ ਵਾਸਤੇ ਤੁਰ ਪੈਂਦਾ ਹੈ, ਤੇ ਦੂਜੇ ਪਹਿਰ ਜਦੋਂ ਦੁਪਹਿਰ ਹੋ ਜਾਂਦੀ ਹੈ ਨਾ, ਫਿਰ ਆਰਾਮ ਕਰਨ ਲੱਗ ਪੈਂਦਾ।
ਤੀਜੇ 'ਚ ਫੇਰ ਉੱਠ ਕੇ ਭੱਜ ਉੱਠਦਾ ਕਿ ਮੈਂ ਆਪਣਾ ਕੁਛ ਨਾ ਕੁਛ ਕਰ ਲਵਾਂ, ਕੁਛ ਨਾ ਕੁਛ ਕਰ ਲਵਾਂ। ਜਦੋਂ ਚੌਥਾ ਪਹਿਰ ਹੋ ਜਾਂਦਾ ਨਾ, ਫੇਰ ਰਾਤ ਪੈ ਜਾਂਦੀ ਆ, ਸ਼ਾਮਾਂ ਪੈ ਜਾਂਦੀਆਂ। ਸੋ ਇਹ ਚਾਰ ਪਹਿਰਾਂ ਦੇ ਵਿੱਚ ਦਿਨ ਤੇ ਚਾਰ ਪਹਿਰਾਂ ਦੇ ਵਿੱਚ ਰਾਤ ਨੂੰ ਵੰਡਿਆ ਗਿਆ ਹੈ। ਤੇ ਚਾਰ ਹੀ ਦਿਸ਼ਾਵਾਂ ਮੰਨੀਆਂ ਗਈਆਂ ਨੇ, ਉੱਤਰ, ਪੂਰਬ, ਪੱਛਮ ਤੇ ਦੱਖਣ, ਚਾਰ ਦਿਸ਼ਾਵਾਂ ਨੇ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਸਾਡੇ ਚੌਥੇ ਗੁਰੂ ਹੋਏ ਨੇ। ਚੌਥੇ ਗੁਰੂ ਜਿਹੜੇ ਆ, ਪਹਿਲੇ ਤਿੰਨ ਗੁਰੂ ਜਿਹੜੇ ਹੋਏ ਨੇ, ਉਹ ਤਿੰਨ ਵੱਖ-ਵੱਖ ਬਰਾਦਰੀਆਂ, ਕਾਸਟਾਂ ਦੇ ਵਿੱਚੋਂ ਹੋਏ ਨੇ, ਹੈ ਖੱਤਰੀ ਸਨ। ਪਹਿਲੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਬੇਦੀ ਸਨ, ਦੂਜੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਤ੍ਰਿਹਣ ਖੱਤਰੀ ਸਨ, ਤੀਜੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਭੱਲੇ ਖੱਤਰੀ ਸਨ ਤੇ ਚੌਥੇ ਸ੍ਰੀ ਗੁਰੂ ਰਾਮਦਾਸ ਜੀ ਸੋਢੀ ਖੱਤਰੀ ਸਨ। ਤੇ ਚੌਥੀ ਪਾਤਸ਼ਾਹੀ ਤੋਂ ਅੱਗੇ ਜਾ ਕੇ ਬਾਕੀ ਦੀਆਂ ਜਿਹੜੀਆਂ ਛੇ ਪਾਤਸ਼ਾਹੀਆਂ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, 10ਵੀਂ, ਇਹ ਸਾਰੀਆਂ ਇੱਕੇ ਕੁਲ ਤੇ ਇੱਕੇ ਵੰਸ਼ ਦੇ ਵਿੱਚੋਂ, ਸੋਢੀ ਵੰਸ਼ ਦੇ ਵਿੱਚੋਂ ਹੋਈਆਂ ਨੇ। ਸੋ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਜਦੋਂ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਨੀ ਸ਼ੁਰੂ ਕੀਤੀ ਹੈ ਨਾ, ਜਦੋਂ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਤਿਆਰੀ ਕੀਤੀ, ਸਰੋਵਰ ਦਾ ਤਾਲ ਖਟਾਇਆ ਜਦੋਂ, ਉਹਦੇ ਵੀ ਚਾਰ ਦਰਵਾਜ਼ੇ ਰੱਖੇ ਨੇ, ਕਿਉਂਕਿ ਉਸ ਸਮੇਂ ਹਿੰਦੁਸਤਾਨ ਦੇ ਵਿੱਚ ਵਰਨ ਭੇਦ, ਵਰਨ ਮਤ, ਵਰਨ ਦੀ ਛੂਤ ਛਾਤ ਬਹੁਤ ਜ਼ਿਆਦਾ ਸੀ। ਤੇ ਉਹ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਚਾਰੇ ਵਰਨਾਂ ਨੂੰ ਸਾਂਝਾ ਉਪਦੇਸ਼ ਕਰ ਦਿੱਤਾ। ਚਾਰ ਵਰਨ ਸਨ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਇਹਦੇ ਵਿੱਚ ਬੜੀ ਰਚਨਾਤਮਕ ਵੰਡ ਵੀ ਬੜੀ ਵੱਡੀ ਸੀ ਇਹਦੇ ਵਿੱਚ, ਕਿ ਜਿਹੜਾ ਬ੍ਰਾਹਮਣ ਹੈ ਉਹ ਚਾਰ ਧਾਗਿਆਂ ਦਾ ਜਨੇਊ ਪਾਊਗਾ ਤੇ ਚਾਰ ਧਾਗਿਆਂ ਦਾ ਜਨੇਊ ਪਾਉਣ ਦਾ ਹੋਰ ਕਿਸੇ ਵੀ ਜਾਤ ਵਰਨ ਦਾ ਅਧਿਕਾਰ ਨਹੀਂ ਹੈ। ਤਿੰਨ ਧਾਗਿਆਂ ਦਾ ਜਨੇਊ ਜਿਹੜਾ ਉਹ ਖੱਤਰੀ ਪਾਊਗਾ, ਉਹ ਦੂਜੇ ਦਰਜੇ 'ਚ ਆ ਗਿਆ। ਅੱਗੇ ਤੀਜੇ ਦਰਜੇ ਦੇ ਵੈਸ਼ ਆ ਗਏ। ਵੈਸ਼ ਦੇ ਵਿੱਚ ਆ ਜਾਂਦੇ ਨੇ ਕਾਰੋਬਾਰੀ ਲੋਕ ਸਾਰੇ, ਤੇ ਇਹ ਕਾਰੋਬਾਰੀ ਲੋਕ ਆ ਜਿਹੜੇ, ਇਹ ਦੋ ਧਾਗਿਆਂ ਦਾ ਜਨੇਊ ਪਾਉਣਗੇ। ਤੇ ਚੌਥਾ ਦਰਜਾ ਜਿਹੜਾ ਸਭ ਤੋਂ ਲੋਅਰ ਕਲਾਸ ਇਹਨਾਂ ਬਣਾਈ ਸੀ ਮਨੂ ਸਿਮਰਤੀ ਅਨੁਸਾਰ, ਉਹਦੇ ਵਿੱਚ ਇੱਕ ਧਾਗੇ ਦਾ ਜਨੇਊ ਜਿਹੜਾ ਇਹ ਪਾਉਣਗੇ ਸ਼ੂਦਰ, ਜਿਨ੍ਹਾਂ ਦਾ ਕੰਮ ਸਾਫ਼ ਸਫਾਈਆਂ ਕਰਨੀਆਂ, ਮਲ ਸਾਫ਼ ਕਰਨਾ, ਇਹ ਚੀਜ਼ਾਂ ਜਿਹਦੀਆਂ ਸਫਾਈਆਂ ਕਰਨੀਆਂ, ਜਿਨ੍ਹਾਂ ਦਾ ਕੀਤੀ ਤੇ ਸੀ ਕਿੱਤੇ ਵੰਡ, ਕਿੱਤੇ ਵੰਡ ਨੂੰ ਇਹਨਾਂ ਨੇ ਵਰਨ ਵੰਡ ਦੇ ਵਿੱਚ ਲੈ ਲਿਆ। ਵਰਨ ਵੰਡ ਦੇ ਨਾਲ ਦੁਨੀਆ ਦੇ ਵਿੱਚ ਨਫ਼ਰਤ ਫੈਲ ਗਈ ਤੇ ਕਈ ਤਰ੍ਹਾਂ ਨਾਲ ਇਹਨਾਂ ਨੇ ਪਾਬੰਦੀਆਂ ਲਾਤੀਆਂ ਕਿ ਜਿਹੜਾ ਬ੍ਰਾਹਮਣ ਆ, ਉਹ ਅਧਿਆਤਮਿਕ ਵਿੱਦਿਆ, ਧਾਰਮਿਕ ਵਿੱਦਿਆ ਪੜ੍ਹ ਸਕਦਾ ਤੇ ਪੜ੍ਹਾ ਸਕਦਾ। ਜਿਹੜਾ ਖੱਤਰੀ ਹੈ, ਉਹ ਧਾਰਮਿਕ ਵਿੱਦਿਆ ਪੜ੍ਹ ਸਕਦਾ, ਪੜ੍ਹਾ ਨਹੀਂ ਸਕਦਾ। ਜਿਹੜਾ ਵੈਸ਼ ਹੈ, ਉਹ ਧਾਰਮਿਕ ਵਿੱਦਿਆ ਨਾ ਪੜ੍ਹ ਸਕਦਾ ਤੇ ਨਾ ਪੜ੍ਹਾ ਸਕਦਾ ਹੈ। ਤੇ ਜਿਹੜਾ ਸ਼ੂਦਰ ਹੈ, ਉਹ ਤੇ ਬਿਲਕੁਲ ਹੀ ਧਰਮਿਕ, ਉਹ ਮੰਦਰ 'ਚ ਵੀ ਨਹੀਂ ਵੜ ਸਕਦਾ। ਐਸੀਆਂ ਪਾਬੰਦੀਆਂ ਉਸ ਸਮਾਜ ਨੇ ਉਸ ਸਮੇਂ ਲਾਈਆਂ। ਇਹਨਾਂ ਨੂੰ ਲੋਕਾਂ ਨੂੰ ਸੰਗਠਿਤ ਕਰਨ ਵਾਸਤੇ, ਲੋਕਾਂ ਦੇ ਵਿੱਚ ਜਾਗਰਤੀ ਲਿਆਉਣ ਵਾਸਤੇ, ਲੋਕਾਂ ਦੇ ਵਿੱਚੋਂ ਜਾਤ ਪਾਤ ਵਰਨ ਵੰਡ ਨੂੰ ਖਤਮ ਕਰਨ ਵਾਸਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਨ ਤੋਂ ਪਹਿਲਾਂ ਜਦੋਂ ਸਰੋਵਰ ਦੀ ਖੁਦਾਈ ਕਰਾਈ ਹੈ ਨਾ, ਉਹਦੇ ਚਾਰ ਦਰਵਾਜ਼ੇ ਰੱਖ ਦਿੱਤੇ। ਤੇ ਚਾਰ ਦਰਵਾਜ਼ਿਆਂ ਦਾ ਮਤਲਬ ਹੀ ਚਾਰੇ ਵਰਨ ਇੱਥੇ ਆ ਕੇ ਗੁਰੂ ਘਰ ਦੇ ਵਿੱਚ ਬੈਠ ਕੇ ਇਸ਼ਨਾਨ ਕਰ ਸਕਦੇ ਨੇ, ਗੁਰੂ ਘਰ ਦੇ ਵਿੱਚ ਆ ਸਕਦੇ ਹਨ। ਉਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ। ਉੱਥੇ ਅੰਦਰ ਰਸਤਾ ਇੱਕ ਰੱਖਿਆ ਸਾਰੇ ਚਾਰਾਂ ਵਾਸਤੇ, ਤੇ ਚਾਰਾਂ ਵਾਸਤੇ ਇੱਕ ਇਹ ਹੋਰ ਗੱਲ ਕੀਤੀ ਕਿ ਇਹ ਸਰੋਵਰ ਜਿਹੜਾ ਇਹ ਆਮ ਜਿਹੜੀ ਗਰਾਊਂਡ ਹੈ, ਲਾਗੇ ਦਾ ਜਿਹੜਾ ਇਲਾਕਾ ਹੈ ਨਾ, ਉਹਦੇ ਨਾਲੋਂ ਨੀਵਾਂ ਰੱਖਿਆ। ਇਹ ਪੌੜੀਆਂ ਉਤਰ ਕੇ ਜਾਣਾ ਪੈਂਦਾ। ਇਹ ਅਕਾਲ ਪੁਰਖ ਦਾ ਜੋ ਸੱਚਖੰਡ ਦਾ ਨਕਸ਼ਾ ਹੈ ਨਾ, ਸੱਚਖੰਡ ਦੇ ਨਕਸ਼ੇ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ ਗਈ ਕਿ ਜਿੰਨੇ ਵੀ ਸੱਚਖੰਡ ਆਉਣਾ ਹੈ, ਉਹ ਸਿਰ ਝੁਕਾ ਕੇ ਆਏਗਾ। ਸੋ ਸਿਰ ਝੁਕਾ ਕੇ ਜਿਹੜੇ ਆਉਂਦੇ ਆ ਨਾ, ਉਹ ਬਖਸ਼ਿਸ਼ਾਂ ਦੇ ਭੰਡਾਰ ਲੈ ਜਾਂਦੇ ਨੇ ਉੱਥੋਂ, ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ। ਸੋ ਇਹ ਚਾਰ ਵਰਨਾਂ ਦੀ ਵੰਡ ਜਿਹੜੀ ਸੀ, ਉਸ ਨੂੰ ਗੁਰੂ ਮਹਾਰਾਜ ਨੇ ਨਹੀਂ ਮੰਨਿਆ, ਉਹਨਾਂ ਚਾਰ ਵਰਨ ਇੱਕ ਵਰਨ ਕਰਾਇਆ। ਗੁਰੂ ਨਾਨਕ ਪਾਤਸ਼ਾਹ ਜਦੋਂ ਚੱਲੇ ਆ ਨਾ, ਉਹ ਤਿੰਨ ਬਰਾਦਰੀਆਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੇ ਆ ਤੇ ਚੌਥੇ ਦੇ ਘਰ ਜਾ ਕੇ ਬਹਿ ਗਏ ਆ। ਆਪ ਖੱਤਰੀ ਸਨ, ਨਾਲ ਭਾਈ ਬਾਲਾ ਜੀ ਨੂੰ ਲੈ ਲਿਆ। ਜੋ ਭਾਈ ਬਾਲਾ ਜੀ ਸਨ, ਉਹ ਸੰਧੂ ਜੱਟ ਸਨ ਤੇ ਜੱਟਾਂ ਨੂੰ ਉਸ ਸਮੇਂ ਤੀਸਰੀ ਸ਼੍ਰੇਣੀ ਵੈਸ਼ ਦੇ ਵਿੱਚ ਰੱਖਿਆ ਗਿਆ ਸੀ। ਤੇ ਨਾਲ ਲੈ ਲਿਆ ਮਰਦਾਨਾ ਜੀ ਨੂੰ, ਤੇ ਮਰਦਾਨਾ ਜੀ ਨੂੰ ਜਿਹੜਾ ਸੀ ਨਾ, ਇਹਨਾਂ ਨੂੰ ਚੌਥੀ ਸ਼੍ਰੇਣੀ ਵਿੱਚ ਰੱਖਦੇ ਸਨ ਉਸ ਸਮੇਂ। ਤੇ ਚਲੇ ਗਏ ਨੇ ਭਾਈ ਲਾਲੋ ਜੀ ਦੇ ਘਰ। ਭਾਈ ਲਾਲੋ ਜੀ ਤਰਖਾਣ ਸਨ। ਉਸ ਸਮੇਂ ਤਰਖਾਣਾਂ ਨੂੰ ਜਿਹੜੇ ਦਰਖਤਾਂ ਦਾ, ਲੱਕੜ ਦਾ ਕੰਮ ਕਰਦੇ ਸਨ, ਦਰਖਤ ਵੱਢਣ ਦਾ ਕੰਮ ਕਰਦੇ ਸਨ, ਉਹਨਾਂ ਨੂੰ ਤਰਖਾਣ ਕਿਹਾ ਜਾਂਦਾ ਸੀ। ਤਰ ਹੁੰਦਾ ਹੈ ਦਰਖਤ ਤੇ ਉਹਨੂੰ ਵੱਢਣ ਵਾਲਾ ਤਰਖਾਣ, ਇਸ ਤੋਂ ਤਰਖਾਣ ਬਣਿਆ। ਰਾਮਗੜ੍ਹੀਏ ਤੇ ਬਾਅਦ ਦੇ ਵਿੱਚ ਜਦੋਂ ਮਿਸਲਾਂ ਆਈਆਂ ਨੇ ਨਾ, ਸਿੱਖ ਧਰਮ ਜਿਹੜਾ, ਸਿੱਖ ਧਰਮ ਦਾ ਉਥਾਨ ਹੋਇਆ, ਜਦੋਂ ਖਾਲਸਾ ਰਾਜ ਦੀ ਜਿਹੜਾ ਮੁੱਢਲੇ ਸਾਲਾਂ ਦੇ ਵਿੱਚ ਜੱਸਾ ਸਿੰਘ ਰਾਮਗੜ੍ਹੀਏ ਸੀ ਜਿਹੜੇ, ਇਹਨਾਂ ਨੇ ਇੱਕ ਰਾਮ ਰੌਣੀ ਦਾ ਕਿਲ੍ਹਾ ਬਣਾਇਆ, ਉਹਦਾ ਬਾਅਦ ਵਿੱਚ ਨਾਂ ਰਾਮਗੜ੍ਹ ਰੱਖ ਦਿੱਤਾ। ਉਹਨੇ ਆਪਣੀ ਸਾਰੀ ਜਿਹੜੀ ਰਾਮਗੜ੍ਹੀਆ ਬਰਾਦਰੀ ਸੀ, ਉਸ ਨੂੰ ਇਕੱਠਾ ਕੀਤਾ ਸੀ ਤੇ ਇੱਕ ਮਿਸਲ ਬਣਾਈ ਸੀ, ਰਾਮਗੜ੍ਹੀਆ ਮਿਸਲ। ਫਿਰ ਰਾਮਗੜ੍ਹ ਦੇ ਕਿਲ੍ਹੇ ਤੋਂ ਰਾਮਗੜ੍ਹੀਆ ਮਿਸਲ ਬਣੀ। ਇਹਨਾਂ ਨੂੰ ਰਾਮਗੜ੍ਹੀਏ ਕਿਹਾ ਜਾਣ ਲੱਗ ਪਿਆ, ਤਰਖਾਣ ਸਿੰਘਾਂ ਨੂੰ, ਮਿਸਤਰੀ ਸਿੰਘਾਂ ਨੂੰ, ਕਿਉਂਕਿ ਇਹ ਬੜੇ ਵੱਡੇ ਕਲਾਕਾਰ ਹੁੰਦੇ ਸਨ ਉਸ ਸਮੇਂ ਤੇ। ਤੋਪਾਂ ਇਹ ਬਣਾਉਂਦੇ ਸਨ, ਬੰਦੂਕਾਂ ਇਹ ਬਣਾਉਂਦੇ ਸਨ, ਸਾਰਾ ਕਾਰੀਗਰੀ ਦਾ ਕੰਮ ਜਿਹੜਾ ਇਹਨਾਂ ਦੇ ਹੱਥ 'ਚ ਹੁੰਦਾ ਸੀ। ਇਹਨਾਂ ਨੂੰ ਵੀ ਬੜਾ ਮਾਨ ਸਨਮਾਨ ਗੁਰੂ ਘਰ ਦੇ ਵਿੱਚ ਦਿੱਤਾ ਗਿਆ। ਜੇ ਕਿਤੇ ਤੋਪਾਂ ਦੀ ਲੋੜ ਪਈ, ਤੋਪਾਂ ਇਹਨਾਂ ਬਣਾਈਆਂ, ਬੰਦੂਕਾਂ ਇਹਨਾਂ ਬਣਾਈਆਂ, ਢਾਲਾਂ ਇਹਨਾਂ ਬਣਾਈਆਂ, ਤੇ ਜੇ ਲੋੜ ਪਈ ਆ ਤੇ ਤਲਵਾਰਾਂ ਚੁੱਕ ਕੇ ਜੰਗ ਦੇ ਮੈਦਾਨ ਦੇ ਵਿੱਚ ਵੀ ਗਏ ਆ ਤੇ ਪੂਰੇ ਯੁੱਧ ਕੀਤੇ ਆ ਤੇ ਗੁਰੂ ਮਹਾਰਾਜ ਦਾ ਤੇ ਖਾਲਸਾ ਰਾਜ ਦਾ ਨਾਲ ਸਾਥ ਪੂਰਾ ਦਿੱਤਾ ਹੈ। ਸੋ ਇਹ ਵਰਨ ਵੰਡ ਸੀ ਜਿਹੜੀ, ਇਸ ਨੂੰ ਖਤਮ ਕਰਨ ਵਾਸਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਚਾਰ ਚਾਰ ਦਰਵਾਜ਼ੇ ਰੱਖੇ। ਚਾਰ ਦਰਵਾਜ਼ੇ ਰੱਖੇ ਤੇ ਸਭ ਧਰਮਾਂ ਦੇ ਲੋਕਾਂ ਨੂੰ ਕਹਿ ਤਾ ਕਿ ਕੋਈ ਵੀ ਆ ਸਕਦਾ ਹੈ। ਉਸ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰਕਾਸ਼ਨਾ ਕੀਤੀ ਹੈ, ਤਾਂ ਉਸ ਸਮੇਂ ਉਹਨਾਂ ਨੇ ਸਭ ਜਾਤ ਬਰਾਦਰੀ, ਜਿੰਨਿਆਂ ਵੀ ਭਗਤਾਂ ਦੀ ਬਾਣੀ ਜਿਹੜੀ ਗੁਰਮਤਿ ਦੀ ਕਸਵੱਟੀ ਤੇ ਪੂਰੀ ਉਤਰਦੀ ਸੀ, ਉਹ ਬਾਣੀ ਹੈ ਜਿਹੜੀ ਇਹਦੇ ਵਿੱਚ ਦਰਜ ਕਰ ਦਿੱਤੀ। ਇੱਥੇ ਜੱਟਾਂ ਦੀ ਬਾਣੀ ਵੀ ਦਰਜ ਹੋਈ, ਇੱਥੇ ਛੀਂਬਿਆਂ ਦੀ ਬਾਣੀ ਵੀ ਦਰਜ ਹੋਈ, ਇਹਦੇ ਵਿੱਚ ਚਮਿਆਰਾਂ ਦੀ ਬਾਣੀ ਵੀ ਦਰਜ ਹੋਈ, ਇਹਦੇ ਵਿੱਚ ਕਸਾਈਆਂ ਦੀ ਬਾਣੀ ਵੀ ਦਰਜ ਹੋਈ, ਇਹਦੇ ਵਿੱਚ ਨਾਈ ਸਿੰਘਾਂ ਦੀ ਬਾਣੀ ਵੀ, ਬਾਅਦ ਵਿੱਚ ਸਿੰਘ ਬਣੇ, ਪਹਿਲਾਂ ਨਾਈ ਕਿਹਾ ਜਾਂਦਾ ਸੀ, ਨਾਈਆਂ ਦੀ ਬਾਣੀ ਵੀ ਦਰਜ ਹੋਈ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਇਹਦੇ ਵਿੱਚ ਜੇ ਗੁਰੂ ਮਹਾਰਾਜ ਜੀ ਪਾਤਸ਼ਾਹੀਆਂ ਬੈਠੀਆਂ ਨਾ, ਗੁਰੂ ਸਾਡੇ ਪ੍ਰਤੱਖ ਗੁਰੂ ਨੇ ਤੇ ਨਾਲ ਉਹਨਾਂ ਦੇ ਭਗਤ ਵੀ ਬੈਠੇ ਨੇ। ਇਹਨਾਂ ਸਾਰੇ ਭਗਤਾਂ ਅੱਗੇ ਹਰ ਇੱਕ ਦਾ ਸੀਸ ਜਿਹੜਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦਾ ਹੈ, ਉਹਦਾ ਸੀਸ ਝੁਕਦਾ ਹੈ। ਇਸ ਤਰ੍ਹਾਂ ਇਹ ਚਾਰ ਦਾ ਮਹੱਤਮ ਜਿਹੜਾ ਇਹ ਬੜਾ ਤਕੜਾ ਹੈ ਸਿੱਖ ਧਰਮ ਦੇ ਵਿੱਚ। ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਸਾਜਿਆ ਸੀ ਤੇ ਉਦੋਂ ਚੌਥੀ ਬਾਣੀ ਆ ਜਿਹੜੀ ਇਹ ਚੌਪਈ ਸਾਹਿਬ ਪੜ੍ਹੀ ਗਈ ਸੀ। ਤੇ ਗੁਰੂ ਮਹਾਰਾਜ ਦੇ ਚਾਰ ਹੀ ਸਾਹਿਬਜ਼ਾਦੇ ਹੋਏ ਨੇ ਤੇ ਸਾਹਿਬਜ਼ਾਦੇ ਜਿਹੜੇ ਸੀ ਗੁਰੂ ਮਹਾਰਾਜ ਦੇ ਚਾਰੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਉਹਨਾਂ ਨੇ ਸਿੱਖ ਧਰਮ ਵਾਸਤੇ, ਗੁਰੂ ਪੰਥ ਵਾਸਤੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਜ਼ਿੰਦਗੀ ਨੂੰ ਵੀ, ਜਿਹੜੀ ਇਨਸਾਨੀ ਜ਼ਿੰਦਗੀ ਆ, ਇਹਨੂੰ ਵੀ ਚਾਰ ਪਹਿਰਾਂ ਵਿੱਚ ਵੰਡਿਆ ਗਿਆ ਏ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਤੋਂ ਪਹਿਲੇ ਪਹਿਰ ਜਿਹੜਾ, ਇਹਦੇ ਵਿੱਚ ਜਦੋਂ ਮਾਤਾ ਦੇ ਗਰਭ ਵਿੱਚ ਸਾਡਾ ਵਾਸ ਹੁੰਦਾ ਹੈ ਨਾ, ਇਹਨੂੰ ਪਹਿਲਾ ਪਹਿਰ ਗਿਣਿਆ ਗਿਆ ਹੈ। ਤੇ ਦੂਜਾ ਪਹਿਰ ਹੈ ਜਿਹੜਾ, ਉਹਦੇ ਵਿੱਚ ਪਹਿਲੇ ਪਿਆਲ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਜਦੋਂ ਦੂਸਰਾ ਪਹਿਰ ਆਉਂਦਾ ਹੈ ਨਾ, ਉਦੋਂ ਫਿਰ ਸਾਡਾ ਮਾਂ ਬਾਪ ਦੀ ਸੁੱਧ ਹੁੰਦੀ ਹੈ ਤੇ ਬੱਚਾ ਜਿਹੜਾ ਦੁੱਧ ਪੀਂਦਾ, ਮਾਂ ਦਾ ਦੁੱਧ ਪੀਂਦਾ ਹੈ। ਤੀਜੇ ਪਹਿਰ ਦੇ ਵਿੱਚ ਜਦੋਂ ਇਨਸਾਨ ਹੈ ਨਾ, ਫਿਰ ਉਹ ਜ਼ਿੰਦਗੀ ਦੇ ਕਾਰ ਵਿਹਾਰ ਕਰਦਾ ਹੈ। ਤੇ ਚੌਥਾ ਪਹਿਰ ਆਉਂਦਾ ਬੁਢਾਪੇ ਦਾ। ਬਿਰਧ ਭਇਆ ਤਨ ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਬਿਰਧ ਭਇਆ ਤਨ ਕੀਨ। ਬਿਰਧ ਹੋ ਜਾਂਦਾ ਤੇ ਜਿਹੜਾ ਤਨ ਵਾ, ਤਨ ਖਿਸਕਦਾ ਜਾਂਦਾ, ਖਿਸਦਾ ਜਾਂਦਾ ਹੈ, ਕਮਜ਼ੋਰ ਹੁੰਦਾ ਜਾਂਦਾ ਹੈ। ਜੋਬਨ ਗਿਆ ਬੀਤ ਜਰ ਮਲ ਬੈਠੀਆ, ਫਿਰ ਜੋਬਨ ਚਲ ਜਾਂਦਾ ਤੇ ਬੁਢਾਪਾ ਆ ਕੇ ਇਨਸਾਨ ਨੂੰ ਦੱਸ ਦਿੰਦਾ ਕਿ ਹੁਣ ਮੇਰੀ ਵਾਰੀ ਆ ਗਈ ਹੈ ਤੇ ਹੁਣ ਗਾਂਹ ਤੇਰੀ ਵਾਰੀ ਵੀ ਆਉਣ ਵਾਲੀ ਹੈ। ਸੋ ਇਹ ਚਾਰ ਦਾ ਮਹੱਤਵ ਬਹੁਤ ਹੈ ਗੁਰੂ ਘਰ ਦੇ ਵਿੱਚ। ਸੋ ਆਪਾਂ ਅੱਜ ਚੌਪਈ ਸਾਹਿਬ ਦੇ ਬਾਣੀ ਦਾ ਜਾਪ ਕਰਨਾ ਹੈ ਜੀ। ਸੰਗਤ ਗੁਰਮੁਖ ਪਿਆਰੇ ਧਿਆਨ ਨਾਲ ਸੁਣ, ਜੇ ਸਾਡੇ ਤੋਂ ਭੁੱਲ ਹੁੰਦੀ ਹੈ ਤੇ ਅਸੀਂ ਵੀ ਗੁਰੂ ਮਹਾਰਾਜ ਅੱਗੇ ਖਿਮਾ ਜਾਚਨਾ ਕਰਾਂਗੇ। ਤੇ ਕੋਸ਼ਿਸ਼ ਇਹ ਹੈ ਸਾਡੀ ਕਿ ਆਪਾਂ ਬਾਣੀ ਦੇ ਸ਼ੁੱਧ ਉਚਾਰਨ ਦੇ ਉੱਤੇ ਜ਼ੋਰ ਦਈਏ, ਆਪਾਂ ਬਾਣੀ ਦਾ ਸ਼ੁੱਧ ਉਚਾਰਨ ਕਰੀਏ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ ਤੇ ਸਾਡਾ ਮਨ ਗੁਰਬਾਣੀ ਨਾਲ ਜੁੜਿਆ ਰਹੇ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹੀ 10ਵੀਂ, ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰਿਐ, ਸਭ ਬੈਰਨ ਕੋ ਆਜ ਸੰਘਰਿਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਊਂ, ਜੋ ਬਰ ਚਾਹੋ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਅਹਿ, ਚੁਨ ਚੁਨ ਸਤਰ ਹਮਾਰੇ ਮਾਰੀਅਹਿ। ਆਪ ਹਾਥ ਦੈ ਮੁਝੈ ਉਬਰਿਐ, ਮਰਨ ਕਾਲ ਕਾ ਤਰਾਸ ਨਿਵਰਿਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝੋ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਨੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜੁਗਾਦ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਐ ਹੈ, ਤਾ ਕੇ ਕਾਲ ਨਿਕਟ ਨਹਿ ਐਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੇ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮੋ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਇ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤੇਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈਂ ਮਤ ਏਕ ਨਾ ਮਾਨਿਓ। ਸਿਮਰਿਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈਂ ਹਮ ਏਕ ਨਾ ਜਾਣਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕਉ ਛਾਡ ਕੈ, ਗਇਓ ਤੁਹਾਰੋ ਦੁਆਰ।
ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕਉ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਸੰਗਤ ਜੀ, ਇਹਦੇ ਵਿੱਚ ਛੱਛਾ ਸ਼ਬਦ ਚੌਪਈ ਸਾਹਿਬ ਦੇ ਵਿੱਚ ਕਾਫੀ ਆਉਂਦਾ ਹੈ ਤੇ ਕਈ ਗੁਰਮੁਖ ਪਿਆਰੇ ਜਦੋਂ ਉਚਾਰਨ ਕਰਦੇ ਨੇ ਨਾ, ਤੇ ਸੱਸੇ ਤੇ ਛੱਛੇ ਦੇ ਵਿੱਚ ਉਹਨਾਂ ਦਾ ਉਚਾਰਨ ਦੇ ਵਿੱਚ ਫਰਕ ਪੈ ਜਾਂਦਾ ਹੈ। ਜਦੋਂ ਸੱਸੇ ਸ਼ਬਦ ਦਾ ਉਚਾਰਨ ਕਰੀਦਾ ਨਾ, ਸੱਸਾ, ਇਹ ਆਪਣੇ ਦੰਦ ਖੁੱਲ੍ਹੇ ਹੁੰਦੇ, ਮੂੰਹ ਖੁੱਲ੍ਹਾ ਹੁੰਦਾ ਤੇ ਜ਼ਬਾਨ ਜਿਹੜੀ ਆ ਇਹ ਦੰਦਾਂ ਤੋਂ ਪਿੱਛੇ ਰਹਿ ਜਾਂਦੀ ਹੈ, ਤਾਲੂ ਦੇ ਨਾਲ ਜਾ ਕੇ ਲੱਗਦੀ ਹੈ, ਸੱਸਾ ਸ਼ਬਦ ਉਚਾਰਨ ਹੋ ਜਾਂਦਾ। ਜਦੋਂ ਆਪਾਂ ਛੱਛਾ ਸ਼ਬਦ ਉਚਾਰਨ ਕਰਨਾ ਹੈ ਨਾ, ਤੇ ਆਪਾਂ ਨੂੰ ਦੰਦ ਘੁੱਟ ਕੇ ਜ਼ਬਾਨ ਜਿਹੜੀ ਨਾਲ ਦੰਦਾਂ ਦੇ ਆ ਕੇ ਵੱਜਦੀ ਹੈ, ਫਿਰ ਛੱਛਾ ਸ਼ਬਦ ਜਿਹੜਾ ਜ਼ਬਾਨ ਵਿਚਕਾਰ ਆ ਜਾਂਦੀ ਦੰਦਾਂ ਦੇ, ਛੱਛਾ ਸ਼ਬਦ ਜਿਹੜਾ ਫਿਰ ਉਚਾਰਿਆ ਜਾਂਦਾ। ਇਹ ਗੁਰੂ ਪਿਆਰੇ ਨੋਟ ਕਰਨ, ਇੱਕ ਸੱਸਾ ਤੇ ਛੱਛਾ, ਇੱਕ ਬੱਬਾ ਤੇ ਵਾਵਾ, ਇਹਦੇ 'ਚ ਬੜਾ ਫਰਕ ਪੈ ਜਾਂਦਾ। ਜਿਹੜਾ ਬੱਬਾ ਹੈ ਨਾ, ਬੱਬਾ ਦੋਵੇਂ ਬੁੱਲ੍ਹ ਜੋੜ ਕੇ ਬੋਲਿਆ ਜਾਂਦਾ। ਜਿਹੜਾ ਵਾਵਾ, ਇਹ ਉਤਲਾ ਬੁੱਲ੍ਹ ਖੁੱਲ੍ਹਾ ਰਹਿੰਦਾ, ਸਿਰਫ ਥੱਲੇ ਵਾਲਾ ਬੁੱਲ੍ਹ ਕੰਮ ਕਰਦਾ। ਇਹ ਸਾਡੇ ਗੁਰਮੁਖ ਪਿਆਰੇ ਜਿਹੜੇ ਆ ਨਾ, ਕਈਆਂ ਦੇ ਮੂੰਹ ਤੇ ਚੜ੍ਹਿਆ ਹੁੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹਨਾਂ ਦਾ ਫਿਰ ਜਿੰਨੀ ਤੁਹਾਡੇ ਕੋਈ ਲਾਗੇ ਬੈਠਾ ਨਾ ਗੁਰਮੁਖ ਪਿਆਰਾ, ਜੇ ਕੋਈ ਸਿੱਖਣ ਆਇਆ, ਉਹਦਾ ਥੱਲੇ ਵਾਲਾ ਬੁੱਲ੍ਹ ਇੰਜ ਫੜ ਲਓ, ਫਿਰ ਬੋਲੇਗਾ ਵਾਹਿਗੁਰੂ। ਜਿੰਨਾ ਚਿਰ ਬੁੱਲ੍ਹ ਨਹੀਂ ਜੁੜਦੇ, ਓਨਾ ਚਿਰ ਬੱਬਾ ਸ਼ਬਦ ਨਹੀਂ ਬੋਲਿਆ ਜਾਂਦਾ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ ਹੋਵੇ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।